MERA TA-ARRUF KHAS। वो हमसे पूछते हैं कि बताओ गालिब कौन है, कोई हमें बताए कि हम उन्हें बतलाएं क्या। ਲੋਕਾਂ ਨੂੰ ਮਹਿਸੂਸ ਹੋਏ ਨਾ ਹੋਏ, ਪਰ ਮੈਨੂੰ ਹੁਣ ਯਕੀਨ ਹੋਣਾ ਸ਼ੁਰੂ ਹੋ ਗਿਆ ਹੈ ਕਿ ਮੈਂ ਵਾਕਈ ਹੀ ਸੱਤਰੇ ਬਹੱਤਰੇ ਦੇ ਪੜਾਅ ਨੂੰ ਵੀ ਉਲੰਘ ਗਿਆ ਹਾਂ। 70 ਕਾ ਮਤ ਹੀਣ ਤਾਂ ਗੁਰੂ ਨਾਨਕ ਦੇਵ ਜੀ ਵੀ ਕਹਿ ਗਏ ਹਨ। ਵੈਸੇ ਮੇਰੇ ਇੱਕ ਮਿੱਤਰ ਰੇਡੀਓ ਸਟੇਸ਼ਨ ਤੋਂ ਰਿਟਾਇਰ ਹੋ ਕੇ ਕਿਹਾ ਕਰਦੇ ਸਨ ਕਿ 60 ਸਾਲ ਦੀ ਆਯੂ ਹੋ ਗਈ, ਹੋਰ 50-60 ਸਾਲ ਜੀਣਾ ਹੈ, ਕਾਹਨੂੰ ਕੁੜਕੁੜ ਕਰੀਏ। ਜ਼ਿੰਦਗੀ ਦੇ 73 ਸਾਲ ਦੇ ਸਫ਼ਰ ਨੂੰ ਕਲਮਬੱਧ ਕਰਨਾ ਆਸਾਨ ਨਹੀਂ। ਇਹ ਕਵਾਇਦ ਦੱਸਣ ਦੀ ਨਹੀਂ ਬਲਕਿ ਲੁਕਾਉਣ ਦੀ ਜ਼ਿਆਦਾ ਹੁੰਦੀ ਹੈ। 1947 ਵਿੱਚ ਹੋਈ ਦੇਸ਼ ਦੀ ਖੂਨੀ ਵੰਡ, ਇਸ ਵੱਡ ਵਡਾਂਗੇ ਨਾਲ ਇਹ ਹੋਇਆ ਕਿ ਐਸੇ ਵੈਸੇ ਕੈਸੇ ਕੈਸੇ ਹੋ ਗਏ, ਕੈਸੇ ਕੈਸੇ ਐਸੇ ਵੈਸੇ ਹੋ ਗਏ। ਇਸ ਦੇ 2 ਸਾਲ ਬਾਅਦ ਬੰਬਈ ਸ਼ਹਿਰ ਦੇ ਫੌਜੀ ਹਸਪਤਾਲ ਵਿੱਚ ਮੇਰੀ ਆਮਦ ਹੋਈ। ਪਿਤਾ ਜੀ ਫੌਜੀ ਸਨ ਅਤੇ ਮਾਤਾ ਜੀ ਸਕੂਲ ਟੀਚਰ। ਘਰ ਦੇ ਵਾਤਾਵਰਣ ਵਿੱਚ ਵਤੀਰਾ ਪਿਤਾ ਜੀ ਦੀ ਨਿੱਘੀ ਮਮਤਾ ਅਤੇ ਮਾਤਾ ਜੀ ਦੇ ਕਰੜੇ ਅਨੁਸ਼ਾਸਨ ਵਾਲਾ ਸੀ। 4 ਸਾਲ ਬਾਅਦ ਪਟਿਆਲੇ ਦੇ ਗੰਦੇ ਨਾਲੇ ਕੇ ਗੈਲ ਗੈਲ ਟੋਭੇ ਧਿਆਨੇ ਵਿੱਚ ਛੋਟੇ ਭਰਾ ਨੇ ਦਸਤਕ ਦਿੱਤੀ। ਇਸ ਦੇ 2-7 ਸਾਲ ਬਾਅਦ ਮਊ MHOW military headquarters of war ਫੌਜੀ ਛਾਵਣੀ ਵਿੱਚ ਇੱਕ ਹੋਰ ਭਰਾ ਦੇ ਆਉਣ ਨਾਲ ਅਸੀਂ 3 ਭਰਾ ਹੋ ਗਏ। ਖੁਸ਼ਕਿਸਮਤ ਇਤਨੇ ਸੀ ਅਤੇ ਹਾਂ ਕਿ ਬਚਪਨ ਵਿੱਚ ਕਦੇ ਵੀ ਭਰਾਵਾਂ ਵਿੱਚ ਲੜਾਈ ਤਾਂ ਦੂਰ ਕਦੀ ਤਕਰਾਰ ਵੀ ਨਹੀਂ ਹੋਈ। ਮਾਤਾ ਜੀ ਦੱਸਿਆ ਕਰਦੇ ਸਨ ਕਿ ਉਮਰ ਮੇਰੀ 4-5 ਸਾਲ ਦੀ ਸੀ। ਆਪਣੇ ਆਪ ਹੀ ਇੱਕ ਕਿਤਾਬ ਨੂੰ ਪੋਥੀ ਦੀ ਤਰ੍ਹਾਂ ਖੋਲ੍ਹ ਕੇ ਗੁਆਂਢ ਦੇ ਨਿੱਕੇ ਨਿੱਕੇ ਬਾਲਾਂ ਨੂੰ ਦੁਆਲੇ ਬਿਠਾ ਕੇ ਮੋਤੀ ਦਾ ਮੰਦਰ ਊਸਰੇ ਰਤਨੀ ਤਾਂ ਹੋਏ ਜੜਾਊ, ਮਤ ਦੇਖ ਭੂਲਾ ਵੀਸਰੇ ਤੇਰਾ ਚਿੱਤ ਤੇਰਾ ਚਿੱਤ ਨਾ ਆਵੇ ਨਾਉ ਦੀ ਕਥਾ ਕਰ ਰਿਹਾ ਸੀ। ਗੁਰੂ ਜੀ ਕਹਿੰਦੇ ਹਨ ਕਿ ਮੰਦਰ ਭਾਵੇਂ ਮੋਤੀਆਂ ਦਾ ਵੀ ਹੋਏ, ਪਰ ਸਿੱਖ ਨੂੰ ਗੁਰਦੁਆਰੇ ਹੀ ਜਾਣਾ ਚਾਹੀਦਾ। ਸਾਰੇ ਬੱਚੇ ਹੱਥ ਜੋੜ ਕੇ ਝੂਮ ਰਹੇ ਸਨ। ਉਹਨਾਂ ਬੱਚਿਆਂ ਦੀਆਂ ਮਾਵਾਂ ਮੇਰੀ ਮਾਤਾ ਜੀ ਨਾਲ ਔਖੀਆਂ ਹੋ ਗਈਆਂ ਕਿ ਤੁਸੀਂ ਬੱਚਿਆਂ ਨੂੰ ਕੀ ਸਿਖਾਉਂਦੇ ਹੋ, ਪਰ ਇਹ ਗਿਆਨ ਸਵੈ ਅਰਜਿਤ ਸੀ। ਕੁਝ ਚਿਰ ਅਸੀਂ ਦਿੱਲੀ ਦੇ ਸਰਾਏ ਰੋਹਿਲਾ ਵਿੱਚ ਵੀ ਰਹੇ। ਕਿਤਨਾ ਪਿਆਰਾ ਅਤੇ ਰੂਹ ਖੁਸ਼ ਕਰਨ ਵਾਲਾ ਨਾਮ ਹੈ ਸਰਾਏ ਰੂਹ ਅੱਲਾ, ਜਿੱਥੇ ਅੱਲਾ ਦੀ ਰੂਹ ਦਾ ਵਾਸਾ ਹੋਵੇ। ਸ਼ਹਿਰਾਂ ਕਸਬਿਆਂ ਦੇ ਨਾਮ ਤਬਦੀਲ ਕਰਨ ਵਾਲੇ ਇੱਥੇ ਵੀ ਨਾ ਪਹੁੰਚ ਜਾਣ। ਖੈਰ, ਇੱਥੇ ਇੱਕ 2 ਮੰਜ਼ਲੀ ਇਮਾਰਤ ਦੇ ਉੱਤੇ ਬੜੀ ਸੋਹਣੀ ਕ੍ਰਿਸ਼ਨ ਦੇ ਹੱਥ ਬੰਸਰੀ ਵਾਲੀ ਮੂਰਤੀ ਸੀ। ਮੈਨੂੰ ਦੱਸਿਆ ਗਿਆ ਕਿ ਇੱਥੋਂ ਲੰਘਦਿਆਂ ਮੈਂ ਅੱਡੀਆਂ ਗੱਡ ਕੇ ਅੜ ਗਿਆ ਕਿ ਇਹ ਭਾਈ ਹੁਣ ਬੰਸਰੀ ਸੁੱਟੇਗਾ ਤੇ ਮੈਂ ਚੁੱਕ ਲਵਾਂਗਾ। ਫਿਰ ਜਦੋਂ ਅੱਖਾਂ ਕੁਝ ਪੜ੍ਹਨ ਲਿਖਣ ਲਾਇਕ ਹੋਈਆਂ ਤਾਂ 7 ਸਾਲ ਦੀ ਉਮਰ ਸੀ, ਪਰ ਪਿਤਾ ਜੀ ਆਪਣੇ ਨਾਲ ਇਨਫੈਂਟਰੀ ਸਕੂਲ ਦੀ ਲਾਇਬ੍ਰੇਰੀ ਵਿੱਚ ਲੈ ਜਾਂਦੇ।
ਉੱਥੇ ਗਿਆਨੀ ਕਰਤਾਰ ਸਿੰਘ ਕਲਾਸਵਾਲੀਆ ਦੀਆਂ ਕਵੀਸ਼ਰੀ ਵਿੱਚ ਸਿੱਖ ਇਤਿਹਾਸ ਦੀਆਂ ਮੋਟੀਆਂ-ਮੋਟੀਆਂ ਕਿਤਾਬਾਂ ਪੜ੍ਹਨ ਅਤੇ ਘੋਟਣ ਦੀ ਲਟਕ ਲੱਗ ਗਈ, ਜਿਹੜੀ ਹੁਣ ਤੱਕ ਤੁਰੀ ਆ ਰਹੀ ਹੈ। ਇਸ ਦੇ ਬਾਅਦ ਪਿਤਾ ਜੀ ਦੇ ਲਗਾਤਾਰ ਤਬਾਦਲਿਆਂ ਨਾਲ ਚਲਦੇ ਵਹੀਰ ਦੀ ਤਰ੍ਹਾਂ ਦੇਸ਼ ਦੇ ਵੱਖ-ਵੱਖ ਪ੍ਰਾਂਤਾਂ ਤੇ ਸ਼ਹਿਰਾਂ ਵਿੱਚ ਮੁਕਾਮ ਹੁੰਦਾ ਰਿਹਾ। ਅਖੀਰ 1960 ਵਿੱਚ ਪਟਨਾ ਸਾਹਿਬ ਪਹੁੰਚ ਗਏ। ਤਖਤ ਸ੍ਰੀ ਪਟਨਾ ਸਾਹਿਬ ਜੀ ਦੀ ਚਰਨ ਧੂੜ ਪ੍ਰਾਪਤ ਕਰ ਸਕੂਲ ਅਤੇ ਕਾਲਜ ਵਿੱਚ ਕਾਨੂੰਨ ਦੀ ਪੜ੍ਹਾਈ ਕੀਤੀ। ਇੱਥੇ ਵੀ ਕੋਰਸ ਦੀਆਂ ਕਿਤਾਬਾਂ ਘੱਟ, ਪਰ ਬਾਹਰਲੀਆਂ ਕਈ ਗੁਣਾ ਵੱਧ ਕਿਤਾਬਾਂ ਕੋਕ ਲਈਆਂ। ਰਿੜ ਖਿੜ ਕੇ ਪੜ੍ਹਾਈ ਮੁਕੰਮਲ ਕਰਕੇ ਕੁਝ ਚਿਰ ਹੱਟੀ ਤੇ ਫਿਰ ਵਕਾਲਤ ਸ਼ੁਰੂ ਕੀਤੀ। ਜਿਵੇਂ ਕਿਸੇ ਨੂੰ ਪੁੱਛਿਆ ਕਿ ਤੁਸੀਂ ਕਿੰਨੇ ਭਰਾ ਹੋ, ਤਾਂ ਉਸਨੇ ਕਿਹਾ ਕਿ ਅਸੀਂ ਤਿੰਨ ਸੀ ਇੱਕ, ਪਰ ਹੁਣ ਦੋ ਰਹਿ ਗਏ ਹਾਂ, ਇੱਕ ਦਾ ਵਿਆਹ ਹੋ ਗਿਆ। 1974 ਵਿੱਚ ਮੇਰਾ ਵੀ ਆਨੰਦ ਹੋ ਗਿਆ, ਪਰ ਥੋੜੇ ਚਿਰ ਪਿੱਛੋਂ ਬਾਕੀ ਦੇ ਦੋ ਭਰਾ ਵੀ ਇਸ ਰਸਤੇ ਆ ਗਏ। ਸਹੁਰਾ ਸਾਹਿਬ ਦੀਆਂ ਤਿੰਨ ਧੀਆਂ, ਮਿਲੇ ਤਿੰਨ ਜਵਾਈ, ਧੀਆਂ ਗਊ ਤੇ ਜਵਾਈ ਸਾਨ੍ਹ। 1984 ਦੇ ਵਾਵਰੋਲੇ ਵਿੱਚ ਬਿਹਾਰ ਤੋਂ ਹਿਜਰਤ ਕਰਕੇ ਜਲੰਧਰ ਪੜਾਅ ਕੀਤਾ। ਤੁਰਨ ਵੇਲੇ ਇੱਕ ਪਰਿਵਾਰਕ ਮਿੱਤਰ ਨੇ ਪਿਤਾ ਜੀ ਨੂੰ ਕਿਹਾ ਕਿ ਮੌਤ ਇੱਥੇ ਵੀ ਹੈ ਤੇ ਉੱਥੇ ਵੀ, ਕਿਉਂ ਜਾ ਰਹੇ ਹੋ? ਪਿਤਾ ਜੀ ਨੇ ਜਵਾਬ ਦਿੱਤਾ, ਬਾ ਅਤੇ ਬੇ ਦਾ ਫਰਕ ਹੈ। ਉਹ ਕਹਿਣ ਲੱਗੇ, ਸਮਝ ਨਹੀਂ ਆਈ। ਪਿਤਾ ਜੀ ਨੇ ਕਿਹਾ, ਇੱਥੇ ਮੌਤ ਬੇਇੱਜ਼ਤ ਹੋਏਗੀ, ਉੱਥੇ ਬਾਇੱਜ਼ਤ। ਕਥਾਕਾਰ ਗਿਆਨੀ ਅਜੀਤ Singh ਜੀ ਨੇ ਕਿਸੇ ਪਤਿਤ ਹੋਏ ਸਿੱਖ ਨੂੰ ਪੁੱਛਿਆ ਸੀ ਕਿ ਇਹ ਕੀ? ਉਹ ਕਹਿਣ ਲੱਗਾ, ਗਿਆਨੀ ਜੀ, ਬੜੀ ਮੁਸ਼ਕਲ ਮਰਦਾ ਮਰਦਾ ਬਚਿਆ ਹਾਂ। ਗਿਆਨੀ ਜੀ ਨੇ ਕਿਹਾ, ਠੀਕ ਹੈ, ਕਿਧਰੇ ਬਚਦਾ ਬਚਦਾ ਨਾ ਮਾਰਿਆ ਜਾਈਂ। ਪੰਜਾਬ ਪਹੁੰਚ ਕੇ ਲਾਅ ਕਾਲਜ ਵਿੱਚ ਅਧਿਆਪਨ ਵੀ ਕੀਤਾ ਤੇ ਵਕਾਲਤ ਜਾਰੀ ਰੱਖੀ, ਜੋ ਕਾਫੀ ਮਕਬੂਲ ਰਹੀ। ਕਾਨੂੰਨ ਦੀਆਂ ਘੁੰਡੀਆਂ ਨੂੰ ਹੋਰ ਪੀਢਾ ਕਰਨ ਅਤੇ ਕਮਿਊਨਿਟੀ ਲੈਜਿਸਲੇਸ਼ਨ ਵਿੱਚ ਦਿਲਚਸਪੀ ਕਾਰਨ ਪੰਥਕ ਮਸਲਿਆਂ ਵਿੱਚ ਕੋਈ ਯੋਗਦਾਨ ਪਾਉਣ ਦਾ ਮੌਕਾ ਮਿਲਿਆ। ਹੁਣ ਕੁਝ ਸਾਲਾਂ ਤੋਂ ਅਮਰੀਕਾ ਵਿੱਚ ਨਿਵਾਸ ਹੈ। ਨਾਨਕੇ ਦਾਦਕੇ ਸਾਰਾ ਪਰਿਵਾਰ ਸਿੱਖੀ ਦੇ ਨਾਲ ਦ੍ਰਿੜ ਪੰਥਕ ਸੀ। ਗੁਰਬਾਣੀ ਵਿੱਚ ਮਾਤਾ ਜੀ ਅਤੇ ਪੰਥਕ ਮਾਮਲਿਆਂ ਵਿੱਚ ਪਿਤਾ ਜੀ ਦੀ ਯਾਦਾਸ਼ਤ ਕਮਾਲ ਦੀ ਸੀ। ਉਹਨਾਂ ਨੇ ਕਿਸੇ ਲੀਡਰ ਦੀ ਸਟੇਟਮੈਂਟ, ਸਪੀਚ ਜਾਂ ਘਟਨਾ ਦਾ ਜ਼ਿਕਰ ਕਰਨਾ ਤੇ ਮੈਂ ਵੱਖ-ਵੱਖ ਲਾਇਬ੍ਰੇਰੀਆਂ ਵਿੱਚੋਂ ਢੂੰਡ ਕੇ ਲੈ ਆਣੀ। ਇਹ ਪਿਛਲੀ ਅੱਧੀ ਸਦੀ ਤੋਂ ਵੱਧ ਦਾ ਇਕੱਠਾ ਕੀਤਾ ਕੀਮਤੀ ਖਜ਼ਾਨਾ ਹੈ। ਸ਼੍ਰੋਮਣੀ ਕਮੇਟੀ ਨੇ ਧਾਰਮਿਕ ਮਾਮਲਿਆਂ ਲਈ ਆਪਣਾ ਦੂਤ, ਡੈਜ਼ਿਗਨੇਟਿਡ ਇਨਵਾਏ, ਨਿਯੁਕਤ ਕੀਤਾ। ਕਦੀ ਵੀ ਕਿਸੇ ਰਾਜਨੀਤਿਕ ਪਾਰਟੀ, ਧੜੇ, ਸੰਸਥਾ ਦਾ ਅਹੁਦਾ ਨਹੀਂ ਲਿਆ, ਪਰ ਪਿਤਾ ਪੁਰਖੀ ਵਿਰਾਸਤ ਦੀ ਬਦੌਲਤ ਧਾਰਮਿਕ ਅਤੇ ਪੰਥਕ ਮਸਲਿਆਂ ਵਿੱਚ ਸਰਗਰਮ ਰੋਲ ਅਦਾ ਕੀਤਾ। ਇਸ ਵਿੱਚ ਕਈ ਪੰਥ ਵਿਰੋਧੀ ਵਿਅਕਤੀਆਂ ਤੇ ਸ਼ਕਤੀਆਂ ਤੇ ਕਰੜੇ ਪੰਥਕ ਜ਼ਾਬਤੇ ਦੀ ਕਾਰਵਾਈ ਵੀ ਹੋਈ। ਇੱਕ ਦਿਨ ਮੇਰੇ ਦਾਰਜੀ, ਮੇਰੇ ਪਿਤਾ ਜੀ, ਉਹਨਾਂ ਦਾ ਕਿਹਾ ਇੱਕ ਛੋਟਾ ਜਿਹਾ ਲਫ਼ਜ਼ ਧੁਰ ਅੰਦਰ ਤੱਕ ਵਿੰਨ੍ਹ ਗਿਆ। ਉਹਨਾਂ ਪਹਿਲੀ ਵਾਰ ਮੈਨੂੰ ਤੂੰ ਦੀ ਬਜਾਏ ਤੁਸੀਂ ਕਿਹਾ।
ਕੀ ਉਹਨਾਂ ਦੀ ਦ੍ਰਿੜ ਸ਼ਖਸੀਅਤ ਖੁਰ ਰਹੀ ਸੀ? ਸਰੀਰਕ ਤੌਰ ਤੇ ਰੋਗ ਹੁੰਦਿਆਂ ਹੋਇਆਂ ਵੀ ਉਹ ਹਰ ਸਮੇਂ ਦੁਹਰਾਉਂਦੇ ਸਨ, ਕਲਗੀਆਂ ਵਾਲੇ ਨਾ ਦੂਜਾ ਵੇਖਾਲ। ਸਤਿਗੁਰ ਜੀ ਦੀ ਅਪਾਰ ਕਿਰਪਾ ਸਦਕਾ ਦੋਹਤਰੇ ਪੋਤਰੇ ਹੋ ਗਏ, ਪਰ ਮਾਪਿਆਂ ਦੀ ਨਿੱਘੀ ਛਾਂ ਅਲੋਪ ਹੋ ਕੇ ਯਤੀਮ ਕਰ ਗਈ। ਮਾਪੇ ਕੀ ਹਨ, ਇਹ ਅਹਿਸਾਸ ਇਸ ਤੋਂ ਬਾਅਦ ਹੀ ਲੱਗਦਾ ਹੈ, ਪਰ ਉਹਨਾਂ ਦੀ ਹਯਾਤੀ ਵਿੱਚ ਕੀਤੀਆਂ ਅਵਗਿਆ, ਹੁਕਮ ਅਦੂਲੀਆਂ ਸੀਨੇ ਸੂਲ ਬਣ ਕੇ ਚੁਭਦੀਆਂ ਹਨ, ਪਰ ਇਹ ਸੋਝੀ ਬਹੁਤ ਦੇਰ ਨਾਲ ਆਉਂਦੀ ਹੈ। 2003 ਤੋਂ 2011 ਤੱਕ ਮਾਸਟਰ ਤਾਰਾ Singh ਜੀ ਵੱਲੋਂ 1945 ਵਿੱਚ ਆਰੰਭ ਕੀਤੇ ਪੰਥਕ ਰਸਾਲੇ SANT SIPAHI ਦੀ ਸੰਪਾਦਨਾ ਕੀਤੀ। ਇਸ ਦੇ ਨਾਲ ਹੀ ਕਈ ਕਿਤਾਬਾਂ ਕਲਮਬੱਧ ਕੀਤੀਆਂ, ਜਿਨ੍ਹਾਂ ਵਿੱਚ ਇੱਕ ਖਤ ਭਾਈ ਤਾਰੂ Singh ਦੇ ਵਾਰਸ ਦੇ ਨਾਮ, ਪੰਥਕ ਨਜ਼ਰ, ਸਾਖੀ ਰਹਿਤ ਮਰਿਆਦਾ ਜੀ ਕੀ ਆਦਿ। 5-6 ਕਿਤਾਬਾਂ ਤੇ ਕਲਮ ਦਾ ਘਸੀਟਣਾ ਜਾਰੀ ਹੈ। ਮੀਡੀਆ ਦੇ ਵੱਖ-ਵੱਖ ਰੰਗਾਂ ਦੇ ਨਾਲ-ਨਾਲ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਵੱਖ-ਵੱਖ ਧਰਮਾਂ ਦੇ ਸੈਮੀਨਾਰਾਂ ਵਿੱਚ ਸ਼ਮੂਲੀਅਤ ਦਾ ਮੌਕਾ ਮਿਲਿਆ। ਇਸ ਸਫ਼ਰ ਵਿੱਚ ਕੀਤੇ ਕਰਮ ਕਰਤੂਤਾਂ ਕਈਆਂ ਲਈ ਬਾਦੀ ਤੇ ਕਈਆਂ ਲਈ ਸਵਾਦੀ ਹੋ ਨਿਬੜੀਆਂ। ਮੇਰੀ ਵਕਾਲਤ ਨੂੰ ਵੇਖ ਕੇ ਆਪਣੇ ਪਰਾਏ ਅਕਬਰ ਅਲਾਹਾਬਾਦੀ ਨੂੰ, ਉਹਨੂੰ ਕਿਧਰੇ ਤੁਸੀਂ ਅਕਬਰ ਪ੍ਰਯਾਗਰਾਜੀ ਨਾ ਕਹਿ ਦੇਣਾ, ਉਸ ਦਾ ਸ਼ੇਰ ਦੁਹਰਾ ਦਿੰਦੇ ਹਨ, पैदा हुआ वकील तो शैतान ने कहा, लो आज हम भी साहिब औलाद हो गए। ਕਈ ਪੁੱਛਦੇ ਹਨ ਕਿ ਅੱਜਕੱਲ੍ਹ ਕੀ ਕਰ ਰਹੇ ਹੋ? ਜਵਾਬ ਸਾਦਾ ਤੇ ਸਿੱਧਾ ਹੈ, ਬੂੜ੍ਹੇ ਹੋ ਰਹੇ ਹਾਂ। ਇਹ ਵੀ ਕੋਈ ਘੱਟ ਕੰਮ ਤਾਂ ਨਹੀਂ। ਇਸ ਸਾਰੇ ਸਫ਼ਰ ਵਿੱਚ ਦੋ ਗੱਲਾਂ ਦਾ ਖਾਸ ਧਿਆਨ ਰੱਖਿਆ। ਪਹਿਲਾ, ਸ਼ੇਖ ਸਾਦੀ ਦਾ ਕਥਨ ਕਿ ਤੇਰੇ ਕੋਲ ਸਮਾਂ ਘੱਟ ਹੈ, ਜੋ ਕਹਿਣਾ ਕਹਿ ਲੈ, ਉਸ ਦੇ ਸ਼ਟ ਅਪ ਕਹਿਣ ਤੋਂ ਪਹਿਲੇ। ਦੂਸਰਾ, ਜੋ ਵੀ ਲਿਖਣਾ ਹੈ ਉਹ ਜਾਂ ਤਾਂ ਸੋਚ ਨੂੰ ਹਲੂਣਾ ਦੇਣ ਵਾਲਾ ਹੋਵੇ ਅਤੇ ਜਾਂ ਖੁੰਦਕ ਦਿਵਾਏ, ਜਾਂ ਪ੍ਰੋਵੋਕੇਟਿਵ ਹੋਏ ਜਾਂ ਥਾਟ ਪ੍ਰੋਵੋਕਿੰਗ। ਇੱਕ ਸ਼ਿਕਾਇਤ ਕਈਆਂ ਦੀ ਹੈ ਕਿ ਤੂੰ ਕਿਸ ਧਿਰ ਜਾਂ ਧੜੇ ਨਾਲ ਹੈ, ਇਹ ਤਾਂ ਪਤਾ ਹੀ ਨਹੀਂ ਲੱਗਦਾ। ਮੇਰਾ ਕਹਿਣਾ ਹੈ ਕਿ ਇਹ ਤਾਂ ਪੋਸਟਮਾਰਟਮ ਨਾਲ ਪਤਾ ਲੱਗ ਹੀ ਜਾਏਗਾ। ਇਸ ਸਫ਼ਰ ਦੇ ਖਾਤਮੇ ਦੇ ਬਾਅਦ ਕੀ ਹੋਣਾ ਹੈ, ਕੀ ਸਜ਼ਾ ਮਿਲਣੀ ਹੈ, ਉਸ ਬਾਰੇ ਮੈਨੂੰ ਕੋਈ ਭੁਲੇਖਾ ਨਹੀਂ। ਇਸ ਲਈ ਪੰਡਤਾਂ, ਜੋਤਸ਼ੀਆਂ, ਨਜੂਮੀਆਂ ਕੋਲ ਜਾਣ ਦੀ ਲੋੜ ਨਹੀਂ। ਤਾਈਓ ਤਾਂ ਮੁੜ-ਮੁੜ ਇਹ ਸਤਰਾਂ ਜ਼ਬਾਨ ਤੇ ਆਉਂਦੀਆਂ ਹਨ। ਪ੍ਰੀਤਮ ਜੇ ਤੂੰ ਮਿਲਣਾ ਚਾਹਵੇਂ, ਮੈਂ ਮੁੜ-ਮੁੜ ਲੁਕ-ਲੁਕ ਜਾਵਾਂ। ਮੈਂ ਹੋਛੀ ਤੇ ਅਤ ਕਮੀਨੀ, ਤੁਧ ਮੁਖੜਾ ਕਿੰਜ ਦਿਖਲਾਵਾਂ। ਦੂਰੋਂ ਹੀ ਮੈਨੂੰ ਦੇ ਅਸੀਸਾਂ, ਯਾਦ ਤੇਰੀ ਵਿੱਚ ਗੁੜ-ਗੁੜ ਗੋਤੇ ਖਾਵਾਂ। ਮੈਨੂੰ ਨਹੀਂ ਕੋਈ ਯਾਰ ਹੀ ਲੱਭਦਾ, ਮੈਂ ਤੁਧ ਬਿਨ ਕਿਤ ਦਰ ਜਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।